ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ, ਤੇ ਅਕਸਰ ਮੈਂ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਦੇ ਨਾਲ ਮਿਲਾਉਂਦਾ ਰਹਿੰਦਾ। ਅੱਜ ਅਚਾਨਕ ਦਲਵਿੰਦਰ ਦਿਆਲਪੁਰੀ ਸਾਹਿਬ ਨੂੰ ਮਿਲਣ ਆਏ ਸੀ ਉਹਨਾਂ ਦੇ ਪਿੰਡ ਦਿਆਲਪੁਰ ਦੇ ਵਿੱਚ, ਤੇ ਉਹਨਾਂ ਦੇ ਕੋਲ ਇੱਕ ਹੋਰ ਸ਼ਖਸੀਅਤ ਆਈ ਹੋਈ ਸੀ ਜਿਹਦਾ ਨਾਮ ਹੈ ਗੁਰਮੇਜ ਸਿੰਘ ਸਹੋਤਾ, ਤੇ ਜਿਨ੍ਹਾਂ ਦਾ ਪਿੰਡ ਹੈ ਜਸਪਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਮੈਂ ਕਿਹਾ ਵੀ ਇਹ ਵੀ ਲਾਹਾ ਲੈ ਲਈਏ ਤੇ ਇਹਨਾਂ ਨਾਲ ਵੀ ਚਾਰ ਗੱਲਾਂ ਬਾਤਾਂ ਕਰ ਲਈਏ। ਬਾਈ ਜੀ, ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਗੁਰਮੇਜ ਸਿੰਘ ਸਹੋਤਾ, buta gulamiwala ਸਾਹਿਬ ਦੀ ਪੂਰੀ ਟੀਮ ਦਾ, ਇਹਨਾਂ ਦੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਸ ਤੋਂ ਬਾਅਦ ਧੰਨਵਾਦ ਕਰਦਾ ਮੈਂ ਦਲਵਿੰਦਰ ਦਿਆਲਪੁਰੀ ਜੀ, ਜਿਨ੍ਹਾਂ ਨੂੰ ਮੇਲਿਆਂ ਦਾ ਬਾਦਸ਼ਾਹ ਕਹਿੰਦੇ, ਇਹ ਮੇਲੇ ਲਾਉਂਦੇ ਵੀ ਆ ਤੇ ਮੇਲ ਕਰਾਉਂਦੇ ਵੀ ਆ।
ਵਾਹ ਵਾਹ ਵਾਹ।
ਜਿਨ੍ਹਾਂ ਨੇ ਮੇਰੇ ਹੁਣ ਤੱਕ ਬਹੁਤ ਸਾਰੇ ਚੰਗੀਆਂ ਚੰਗੀਆਂ ਸ਼ਖਸੀਅਤਾਂ ਦੇ ਨਾਲ, ਚੰਗੇ ਚੰਗੇ ਬੰਦਿਆਂ ਦੇ ਨਾਲ, ਜਿਨ੍ਹਾਂ ਦੇ ਨਾਲ ਇਹਨਾਂ ਦਾ ਚੰਗੇ ਬੰਦਿਆਂ ਨਾਲ ਬਹਿਣਾ ਉੱਠਣਾ, ਮੇਰੇ ਵੀ ਜਿਹੜੇ ਮੇਲ ਕਰਾਏ ਨੇ, ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਦੀ ਬਦੌਲਤ ਅੱਜ buta gulamiwala ਜੀ ਦੇ ਚੈਨਲ ਦੇ ਉੱਤੇ ਮੈਂ ਬੋਲ ਰਿਹਾ ਤੇ ਸਰੋਤੇ ਮੈਨੂੰ ਸੁਣ ਰਹੇ ਨੇ।
ਵਾਹ ਵਾਹ। ਵਾਹ ਜੀ ਵਾਹ ਵਾਹ, ਬਹੁਤ ਵਧੀਆ। ਅਹ, ਸਹੋਤਾ ਸਾਹਿਬ, ਤੁਸੀਂ ਗੱਲ ਕੀਤੀ ਏ। ਦੋਸਤਾਂ ਮਿੱਤਰਾਂ ਨੂੰ ਕਹਾਂਗਾ ਕਿ ਇਸ ਵੀਡੀਓ ਨੂੰ ਤੁਸੀਂ ਜੇ- ਜ਼ਰੂਰ ਸ਼ੇਅਰ ਜ਼ਰੂਰ ਕਰਨਾ, ਮੇਰੇ ਚੈਨਲ buta gulamiwala ਨੂੰ ਫੋਲੋ ਲਾਈਕ ਜ਼ਰੂਰ ਕਰ ਲੈਣਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨੀ ਹੈ। ਗੱਲਾਂ ਬਾਤਾਂ ਅਸੀਂ ਚੱਲਦੀਆਂ ਰਹਿਣੀਆਂ ਸਾਡੀਆਂ। ਤੇ ਸਹੋਤਾ ਸਾਹਿਬ, ਤੁਸੀਂ ਚੰਗੇ ਭਲੇ ਫੌਜੀ ਬੰਦੇ ਸੀ, ਆਰਮੀ 'ਚ ਸੀ, ਤੇ ਫਿਰ ਤੁਸੀਂ ਗਾਇਕੀ ਵੱਲ ਕਿਵੇਂ ਆ ਗਏ?
ਵੇਖੋ, ਜਿਹੜੀ ਇਹ ਫੌਜ ਦੀ ਡਿਊਟੀ ਆ ਉਹ ਵੀ ਦੇਸ਼ ਦੀ ਸੇਵਾ, ਤੇ ਜਿਹੜਾ ਇਹ ਸੱਭਿਆਚਾਰਕ ਦੀ ਸੇਵਾ, ਉਹ ਮਾਲਕ ਜਿਹੜਾ ਸੇਵਾ ਦਾ ਮੌਕਾ ਜਿਹੜਾ ਨਾ ਕਿਸੇ ਕਿਸੇ ਦੇ ਨਸੀਬਾਂ ਦੇ ਵਿੱਚ ਲਿਖਦਾ, ਤੇ ਉਹ ਬੜੇ ਕਰਮਾਂ ਦੇ ਨਾਲ ਮਿਲਦਾ।
ਅੱਛਾ। ਅੱਛਾ। ਵਾਹ।
ਮੈਂ ਪੜ੍ਹਦਿਆਂ ਤੋਂ ਹੀ ਬੂਟਾ ਭਾਈ ਮੈਨੂੰ ਸ਼ੌਂਕ ਹੀ ਅਹ, ਆਪਣਾ ਗਾਉਣ ਦਾ।
ਹੂੰ।
ਪਹਿਲਾਂ ਮੈਂ ਧਾਰਮਿਕ ਪ੍ਰੋਗਰਾਮ ਕਰਦਾ ਕਰਦਾ ਆਰਮੀ ਦੇ ਵਿੱਚ ਜਿੱਦਾਂ ਭਰਤੀ ਹੋ ਗਿਆ, ਤੇ ਉੱਥੇ ਵੀ ਜਾ ਕੇ ਮੈਂ ਫੌਜ ਦੇ ਵਿੱਚ ਵੀ ਮੈਨੂੰ ਗਾਉਣ ਦਾ ਮੌਕਾ ਮਿਲਿਆ।
ਹੂੰ।
ਮੈਂ ਆਪਣੀ ਟੀਮ ਬਣਾਈ, ਮੇਰੇ ਅਫਸਰਾਂ ਨੇ ਬਹੁਤ ਸਾਰਾ ਮੈਨੂੰ ਸਾਥ ਦਿੱਤਾ।
ਹਾਂ। ਹਾਂ।
ਉੱਥੋਂ ਆ ਕੇ ਮੈਂ ਮੇਲੇ ਮੱਸਿਆ ਵੀ ਲਾਉਂਦਾ ਰਿਹਾ। ਉਹਦੇ ਬਾਅਦ ਚ ਜਦੋਂ ਮੈਂ ਦੋ ਹਜ਼ਾਰ ਸਤਾਰਾਂ ਚ ਰਿਟਾਇਰਮੈਂਟ ਹੋਇਆ, ਉਹਦੇ ਬਾਅਦ ਚ ਵੀ ਅੱਜ ਜਿੱਥੇ ਆਪਾਂ ਬੈਠੇ ਆ, ਇਹ ਮੇਰੀ ਇੱਕ ਵਰਕਸ਼ਾਪ ਆ।
ਹੂੰ। ਹੂੰ। ਵਾਹ।
ਇਹ ਕੋਈ ਵੀ ਮੈਂ ਨਵਾਂ ਟਰੈਕ ਕਰਦਾ, ਕੁਝ ਵੀ ਕਰਦਾ ਤੇ ਦਿਆਲਪੁਰੀ ਸਾਹਿਬ ਦੀ ਮੈਂ ਸਲਾਹ ਜ਼ਰੂਰ ਲੈਣਾ ਤੇ ਇਹਨਾਂ ਦੀ ਸਲਾਹ ਦੇ ਨਾਲ ਚੱਲਦਾ, ਕਿਉਂਕਿ ਬਹੁਤ ਜ਼ਿਆਦਾ ਇਹਨਾਂ ਦਾ ਤਜਰਬਾ ਤੇ ਬੜੇ ਪੁਰਾਣੇ ਸਟੇਜਾਂ ਦੇ ਮਾਹਰ ਆ, ਲੋਕਾਂ ਦੇ ਕਲਾਕਾਰ ਆ।
ਬਿਲਕੁਲ। ਵਾਹ। ਹੂੰ।
ਇਹ ਲੋਕਾਂ ਨੇ ਇਹਨਾਂ ਨੂੰ ਬਣਾਇਆ।
ਬਿਲਕੁਲ।
ਤੇ ਇਹਨਾਂ ਦੇ ਨਾਲ ਨਾਲ ਮੈਂ ਜਿੱਦਾਂ ਜੁੜਿਆ, ਮੈਨੂੰ ਬਹੁਤ ਜਗ੍ਹਾ ਤੇ ਇਹਨਾਂ ਨੇ ਐਸੀਆਂ ਜਗ੍ਹਾ ਤੇ ਖੜਿਆ ਜਿੱਥੇ ਮੈਂ ਸੋਚ ਵੀ ਨਹੀਂ ਸਕਦਾ।
ਵਾਹ ਵਾਹ।
ਤੇ ਮੈਂ ਇਹਨਾਂ ਦਾ ਬਹੁਤ ਬਹੁਤ ਰਿਣੀ ਆ ਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ। ਤੇ ਨਾਲ ਨਾਲ ਮੈਨੂੰ ਕੋਈ ਨਾ ਕੋਈ ਚੰਗੀਆਂ ਗੱਲਾਂ ਦੱਸਦੇ ਰਹਿੰਦੇ ਨੇ ਮੇਰੇ ਅਗਲੇ ਕੈਰੀਅਰ ਵਾਸਤੇ।
ਤੇ ਸਹੋਤਾ ਸਾਹਿਬ, ਤੁਸੀਂ ਗਾਇਕੀ ਦੇ ਨਾਲ ਨਾਲ ਕਾਗਜ਼ ਤੇ ਝਰੀਟਾਂ ਵੀ ਮਾਰ ਲੈਂਦੇ ਜੇ, ਕੁਝ ਲਿਖ ਵੀ ਲੈਂਦੇ ਜੇ, ਤੇ ਤੁਸੀਂ ਨਾਟਕ ਵੀ ਕਰਦੇ ਜੇ, ਉਹਨਾਂ ਬਾਰੇ ਵੀ ਕੋਈ ਸਾਡੇ ਵੇਖਣ ਵਾਲਿਆਂ ਨੂੰ ਜ਼ਰੂਰ ਦੱਸੋ।
ਸੋ ਉਹ ਮੈਨੂੰ ਜਿੱਦਾਂ ਕਹਿੰਦੇ ਨਾ, ਥੋੜਾ ਥੋੜਾ ਆਸਤੇ ਆਸਤੇ ਜਿੱਦਾਂ ਗਾਉਣਾ ਸਿੱਖਿਆ, ਤੁਹਾਡੇ ਵਰਗੇ ਚੰਗੇ ਰਾਈਟਰਾਂ ਦੇ ਨਾਲ ਬਹਿਣ ਖਲੋਣ ਦੇ ਨਾਲ ਕਈ ਗੱਲਾਂ ਜਿਹੜੀਆਂ ਬੰਦੇ ਦੇ ਦਿਮਾਗ 'ਚ ਆਉਂਦੀਆਂ, ਕਿ ਉਹ ਗਾਉਣਾ ਤੇ ਲਿਖਣਾ ਇਹ ਉਸ ਮਾਲਕ ਦੀ ਗੋਡ ਗਿਫਟ ਹੈ, ਮਾਲਕ ਦੀ ਮਰਜ਼ੀ ਦੇ ਨਾਲ ਆ।
ਗੋਡ ਗੋਡ ਗਿਫਟ।
ਥੋੜਾ ਥੋੜਾ ਕਦੀ ਕਦੀ ਥੋੜਾ ਬਹੁਤਾ ਉਹ ਲਿਖ ਲਈਦਾ ਤੇ ਜਿਹਦੇ ਨਾਲ ਮੈਂ ਮਤਲਬ ਗਾਂਹ ਅੱਗੇ ਆਪਣਾ ਰਸਤੇ ਜਿਹੜੇ ਆ ਮਿਲਦੇ ਜਾਂਦੇ ਮੈਨੂੰ।
ਬਿਲਕੁਲ। ਤੇ ਸਹੋਤਾ ਸਾਹਿਬ, ਘਰਦਿਆਂ ਦਾ ਕੀ ਪ੍ਰੋਸੀਜਰ ਰਿਹਾ ਤੁਹਾਡੀ ਗਾਇਕੀ 'ਚ, ਤੁਹਾਡੀ ਨੌਕਰੀ 'ਚ? ਉਹਨਾਂ ਨੇ ਕਿਹਾ ਨਹੀਂ ਕਿ ਤੁਸੀਂ ਚੰਗੇ ਭਲੇ ਫੌਜੀ ਬੰਦੇ, ਤੁਸੀਂ ਕੀ ਲੈਣਾ ਗਾਇਕੀ ਤੋਂ?
ਦੇਖੋ, ਇਹ ਛੋਟੇ ਹੁੰਦਿਆਂ ਸਾਡੇ ਫਾਦਰ ਸਾਹਿਬ ਜ਼ਰੂਰ ਮੈਨੂੰ ਰੋਕਦੇ ਰਹੇ ਆ ਕਿ ਉਹ ਕੁਛ ਸਮਾਂ ਪਹਿਲਾਂ ਐਸਾ ਹੀ, ਅੱਜ ਤੋਂ ਤੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ, ਮਤਲਬ ਇਹ ਚੀਜ਼ ਨੂੰ ਬਹੁਤ ਸਾਰੇ ਜਿਹੜੇ ਕਈ ਸਿਆਣੇ ਬੰਦੇ ਨੂੰ ਚੰਗਾ ਨਹੀਂ ਸਮਝਦੇ, ਕਹਿੰਦੇ ਨੱਚਣਾ ਟੱਪਣਾ ਕੰਜਰਾਂ ਦਾ ਕੰਮ ਆ।
ਹਾਂ ਹੂੰ ਚਲੋ ਚਲੋ, ਉਹ ਸ਼ਬਦ ਆਪਾਂ
ਨਹੀਂ ਨਹੀਂ ਚਲੋ ਮੈਂ ਚਲੋ ਕੋਈ ਗੱਲ ਨਹੀਂ, ਸਾਰੇ ਸੁਣਦੇ ਆਏ ਆਪਾਂ, ਪਰ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਇਹ ਹਰ ਬੰਦਾ ਕਹਿੰਦਾ ਵੀ ਮੈਂ ਕਲਾਕਾਰ ਬਣਾ, ਹਨਾ।
ਹਾਂ ਹਾਂ
ਪਹਿਲਾਂ ਕੋਈ ਲਾਉਂਦਾ ਨਹੀਂ ਆਪਣੀਆਂ ਧੀਆਂ ਨੂੰ ਜਾਂ ਕਿੱਦਾਂ, ਤੇ ਅੱਜ ਸਾਰੇ ਬੰਦੇ ਕਹਿੰਦੇ ਆ, ਸਾਰੇ ਉਹ ਮਾਹੌਲ ਜਿਹੜਾ ਚੇਂਜ ਹੋ ਗਿਆ।
ਬਿਲਕੁਲ। ਹਾਂ, ਅੱਜ ਕੱਲ ਸਾਰਾ
ਤੇ ਅੱਜ ਮੇਰੇ ਪਰਿਵਾਰ ਦਾ ਮੇਰੇ ਨਾਲ ਪੂਰਾ ਸਾਥ ਆ, ਮੇਰੀ ਮਿਸਜ ਦਾ, ਮੇਰੇ ਬੱਚਿਆਂ ਦਾ ਤੇ ਪੂਰਾ ਸਾਥ ਹੈ ਮੇਰੇ ਨਾਲ ਵੀ ਕੋਈ ਗੱਲ ਨਹੀਂ, ਤੁਸੀਂ ਆਪਣਾ ਕਰੋ।
ਵਾਹ ਵਾਹ।
ਮੈਂ
ਤੇ ਜਦੋਂ ਤੁਸੀਂ ਫੌਜ 'ਚ ਨੌਕਰੀ ਕਰਦੇ ਸੀ, ਤੁਸੀਂ ਉਦੋਂ ਵੀ ਗਾਉਂਦੇ ਹੋਣੇ ਆ, ਤੇ ਉਦੋਂ ਫਿਰ ਮਹਿਫਲ ਲਾ ਲਈ ਸੀ ਫੌਜੀਆਂ ਦੇ ਵਿੱਚ ਬਹਿ ਕੇ?
ਬਿਲਕੁਲ ਬਿਲਕੁਲ ਜੀ। ਕਈ ਵਾਰ ਮੈਨੂੰ ਯਾਦ ਆਉਂਦਾ ਰਾਜਸਥਾਨ ਦੇ ਇਲਾਕੇ ਦੇ ਵਿੱਚ ਐਕਸਰਸਾਈਜ਼ਾਂ ਚੱਲਦੀਆਂ ਸੀ ਤੇ ਉੱਥੇ ਮੇਰੇ ਹੱਥ 'ਚ ਕਈ ਵੇਲੇ ਰੋਟੀ ਵਾਲਾ ਡੱਬਾ ਹੋਣਾ ਤੇ ਸਾਡੇ ਕਮਾਂਡਰਾਂ ਨੇ ਕਹਿਣਾ ਚੱਲ ਵੀ ਗੁਰਮੇਜ ਗਾਣਾ ਸ਼ੁਰੂ ਕਰ ਦੇ, ਤੇ ਰੋਟੀ ਵਾਲਾ ਡੱਬਾ ਵਜਾਈ ਜਾਣਾ, ਨਾਲ ਗਾਈ ਜਾਣਾ।
ਅੱਛਾ ਅੱਛਾ ਅੱਛਾ
ਤੇ ਸ੍ਰੀਨਗਰ ਦੇ ਇਲਾਕੇ ਦੇ ਵਿੱਚ ਮੈਨੂੰ ਯਾਦ ਆ, ਮੈਂ ਪਾਣੀ ਲੈਣ ਜਾਂਦੇ ਸੀ ਥੱਲੇ ਚਸ਼ਮੇ ਬਹੁਤ ਦੂਰ ਸੀ, ਦੋ ਦੋ ਕਿਲੋਮੀਟਰ ਦੂਰ, ਤੇ ਪਾਣੀ ਲੈ ਕੇ ਆਉਣਾ ਤਾਂ ਉਹ ਕੈਨ ਜਿਹੜਾ ਜੈਰੀਕੈਨ ਜਿਹੜਾ ਤੇਲ ਵਾਲਾ ਕੈਨ ਹੁੰਦਾ, ਉਹਦੇ 'ਚ ਹੀ ਪਾਣੀ ਲੈ ਕੇ ਆਉਂਦੇ ਸੀਗੇ ਲੋਹੇ ਦੇ, ਤੇ ਜਿੱਥੇ ਬਹਿਣਾ ਉਹ ਕੈਨ ਵਜਾਉਣ ਲੱਗ ਪੈਣਾ ਤੇ ਨਾਲ ਜਿਹੜੀ ਮਹਿਫਲ ਲੱਗ ਜਾਣੀ, ਸਾਰਿਆਂ ਨੇ ਖੁਸ਼ ਹੋ ਜਾਣਾ ਸੁਣ ਕੇ।
ਅੱਛਾ ਹਾਂ, ਵਾਹ, ਅੱਛਾ
ਅਫਸਰਾਂ ਨੂੰ ਵੀ ਉਹ ਕੈਨ ਨਾਲ ਵਜਾ ਕੇ ਮੈਂ ਗਾਣੇ ਸੁਣਾਏ ਆ ਤੇ ਬੜੇ ਖੁਸ਼ ਹੁੰਦੇ ਰਹੇ ਸਾਰੇ।
ਅੱਛਾ। ਤੇ ਫਿਰ ਤੁਹਾਨੂੰ ਜਿਹੜੇ ਉਹ ਵੱਡੇ ਅਫਸਰ ਉਹ ਫਿਰ ਨੇੜੇ ਰੱਖਦੇ ਹੋਣੇ ਨੇ ਥੋੜਾ ਜਿਹਾ?
ਬਿਲਕੁਲ ਜੀ ਬਿਲਕੁਲ, ਮੈਂ ਬੜਾ ਧੰਨਵਾਦੀ ਉਹਨਾਂ ਅਫਸਰਾਂ ਦਾ ਵੀ ਅੱਜ ਜਿਹੜੇ ਮੈਨੂੰ ਵੇਖਣਗੇ, ਕਿ ਉਹ ਅਫਸਰਾਂ ਨੇ ਮੇਰੀ ਬੜੀ ਸਪੋਰਟ ਕੀਤੀ ਹੈ।
ਹਾਂ।
ਇਹ ਨਹੀਂ ਗੱਲ ਮੈਂ ਕਹਿ ਸਕਦਾ ਕਿ ਉਹ ਮੈਨੂੰ ਆਪਣਾ ਲੱਗਦਾ ਵੀ ਮੈਂ ਨੌਕਰੀ ਦੇ ਨਾਲ ਮੈਨੂੰ ਸ਼ੌਂਕ ਪੂਰਾ ਕਰਨ ਦਾ ਜਿਹੜਾ ਮੌਕਾ ਮਿਲ ਰਿਹਾ, ਤੇ ਮੈਂ ਬੜਾ ਆਪਣੀ ਜ਼ਿੰਦਗੀ ਦੇ ਵਿੱਚ ਮੰਨ ਲਓ ਲਾਈਫ 'ਚ ਮੈਂ ਖੁਸ਼ ਰਿਹਾ।
ਅੱਛਾ, ਤੇ ਜਿਵੇਂ ਤੁਸੀਂ ਗਾਇਕੀ ਵੀ ਕਰਦੇ, ਲੇਖਣੀ ਵੀ ਲਿਖਦੇ ਜੀ, ਨਾਟਕ ਵੀ ਕਰਦੇ ਜੀ, ਫਿਲਮਾਂ ਵੀ ਕਰਦੇ ਜੀ, ਇਸ ਤੋਂ ਅੱਗੇ ਹੁਣ ਹੋਰ ਕੀ ਕਰਨਾ ਚਾਹੁੰਦੇ ਜੀ?
ਦੇਖੋ ਜੀ, ਅੱਗੇ ਮਾਲਕ ਦੀ ਮਰਜ਼ੀ, ਬੰਦਾ ਤੇ ਬਹੁਤ ਕੁਝ ਸੋਚਦਾ ਰਹਿੰਦਾ, ਮੈਂ ਆਹ ਵੀ ਕਰ ਲਾਂ, ਆਹ ਵੀ ਕਰ ਲਾਂ, ਜਿੱਦਾਂ ਜਿੱਦਾਂ ਮਾਲਕ ਲਈ ਜਾਊਗਾ। ਜਿੱਦਾਂ ਹੁਣ ਮੈਂ ਸਭਾ ਦੇ ਵਿੱਚੋਂ ਜੁੜਿਆ, ਸਭਾ ਦੇ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਦਾ ਮੈਂਬਰ ਆ, ਤੇ ਉੱਥੇ ਮੈਨੂੰ ਚੰਗੇ ਰਾਈਟਰ, ਚੰਗੇ ਗਵੱਈਏ ਵਿੱਚ ਮਿਲਦੇ, ਉੱਥੇ ਆਉਂਦੇ ਜੀ ਬਹੁਤ ਸੋਹਣੇ ਆ, ਚੰਗੀਆਂ ਸ਼ਖਸੀਅਤਾਂ ਉੱਥੇ ਮਿਲਦੀਆਂ ਨੇ, ਪੜ੍ਹੇ ਲਿਖੇ ਲੋਕ ਮਿਲਦੇ ਨੇ, ਉਹਨਾਂ 'ਚ ਬਹਿਣ ਖਲੋਣ ਦਾ ਸਲੀਕਾ ਤੇ ਉਹਨਾਂ ਕੁਝ ਕੁਝ ਸਿੱਖਣ ਦਾ ਮੌਕਾ ਮੈਨੂੰ ਮਿਲਦਾ।
ਬਾਬਾ ਬਕਾ ਚੰਗੀਆਂ ਸ਼ਖਸੀਅਤਾਂ,
ਨਾਲ ਨਾਲ ਕੁਝ ਐਕਟਰ ਲੋਕ ਜਿਹੜੇ ਉਹਨਾਂ ਨਾਲ ਮੇਰਾ ਮਤਲਬ ਬਹੁਤ ਵਧੀਆ ਮਤਲਬ ਤਾਲਮੇਲ ਜੁੜ ਗਿਆ। ਸਾਡੇ ਅੰਮ੍ਰਿਤਸਰ ਤੋਂ ਹੀ ਨੇ ਜਸਵੀਰ ਸਿੰਘ ਚੰਗਿਆੜਾ ਜੀ, ਉਹਨਾਂ ਨਾਲ ਮਿਲ ਕੇ ਮੈਂ ਨੁੱਕਰ ਨਾਟਕ, ਉਹਨਾਂ ਨੇ ਇੱਕ ਹਾਲੀਵੁੱਡ ਫਿਲਮ ਦੇ ਵਿੱਚ ਵੀ ਮੈਨੂੰ ਮੌਕਾ ਦਿੱਤਾ ਹੈ, ਆਪਣੀ ਸਪੈਨਿਸ਼ ਫਿਲਮ ਆ ਉਹ ਤੇ ਦਾ ਵੈਲੀ ਆਫ ਦਾ ਸ਼ੈਡੋ।
ਵਾਹ, ਵਾਹ। ਵਾਹ।
ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਆ। ਅੱਗੇ ਚਲੋ ਜਦੋਂ ਰਸਤਾ ਮਿਲਦਾ ਜਾਂਦਾ ਤੇ ਮੈਂ ਦੇਖੋ ਕਹਿੰਦਾ ਵੀ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ, ਉਹ ਰੱਬ ਆਪਣੇ ਆਪ ਉਹਨਾਂ ਨੂੰ ਗਾਂਹ ਦੀ ਗਾਂਹ ਲਈ ਜਾਂਦਾ ਜੀ।
ਵਾਹ ਜੀ ਵਾਹ। ਤੇ ਸਹੋਤਾ ਸਾਹਿਬ, ਅਹ, ਬੜਾ ਵਧੀਆ ਲੱਗਾ ਤੁਹਾਨੂੰ ਮਿਲ ਕੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਸਵਾਲ ਕਰਦਿਆਂ ਮੇਰੇ ਕੋਲ ਕੋਈ ਸਵਾਲ ਰਹਿ ਗਿਆ ਹੋਵੇ, ਤੁਸੀਂ ਗੱਲ ਦੱਸਣੀ ਹੋਵੇ ਤੇ ਦੱਸ ਸਕਦੇ ਜੀ।
ਇਹ ਗੱਲਾਂ ਤੇ ਤੁਸੀਂ ਬਹੁਤ ਮੇਰੇ ਨਾਲੋਂ ਸਿਆਣੇ ਆ, ਸਮਝਦਾਰ ਹੋ, ਤੁਸੀਂ ਡੇਲੀ ਇੰਟਰਵਿਊਆਂ ਵੀ ਕਰਦੇ ਹੋ ਤੇ ਗੱਲਾਂ ਸਾਰੀਆਂ ਤਕਰੀਬਨ ਕਰ ਲਈਆਂ। ਮੈਂ ਸਿਰਫ ਇੱਕੋ ਮੇਰਾ ਸ਼ੌਂਕ ਆ ਵੀ ਮੈਂ ਜੋ ਵੀ ਪੰਜਾਬੀ ਵਾਸਤੇ, ਪੰਜਾਬ ਵਾਸਤੇ, ਆਪਣੀ ਮਾਂ ਬੋਲੀ ਵਾਸਤੇ ਜੋ ਵੀ ਗਾਵਾਂ, ਮੈਂ ਇਹੋ ਜਿਹਾ ਗਾਵਾਂ ਕਿ ਮੈਨੂੰ ਸਟੇਜ ਤੋਂ ਉਤਰ ਕੇ ਨੀਵੀਂ ਨਾ ਪਾਉਣੀ ਪਵੇ ਤੇ ਜਾਂ ਆਪਣੇ ਪਰਿਵਾਰ ਦੇ ਵਿੱਚ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਸੁਣਨ ਤੇ ਉਹ ਮੈਨੂੰ ਇਹ ਨਾ ਕਹਿਣ ਵੀ ਕੀ ਗਾ ਕੇ ਆਇਆ।
ਬਿਲਕੁਲ। ਹਾਂ। ਵਾਹ ਵਾਹ ਵਾਹ। ਹੂੰ ਇਹ ਕੀ ਗਾਤਾ ਹੈ?
ਤੋ ਜਿਵੇਂ ਸਾਡੇ ਪੰਜਾਬੀ ਫੋਕ ਸਿੰਗਰ ਜਿਹੜੇ ਬਹੁਤ ਸੋਹਣਾ ਗਾਉਂਦੇ ਨੇ, ਮੈਂ ਉਹਨਾਂ ਵਰਗਾ ਤੇ ਨਹੀਂ ਬਣ ਸਕਦਾ ਚੰਗੇ ਕਲਾਕਾਰਾਂ ਵਰਗਾ, ਪਰ ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਦੇ ਕਦਮਾਂ ਤੇ ਚੱਲਦਾ ਰਵਾਂ ਤੇ ਲੋਕ ਜਿਹੜੇ ਆ ਮੈਨੂੰ ਸੁਣਦੇ ਰਹਿਣ, ਮੈਨੂੰ ਵੇਖਦੇ ਰਹਿਣ ਤੇ ਮੇਰੇ ਕੋਲ ਕੋਈ ਇਹੋ ਜਿਹਾ ਲਫ਼ਜ਼ ਨਾ ਬੋਲਿਆ ਜਾਵੇ ਜਿਹੜਾ ਸਾਡੀ ਮਾਂ ਬੋਲੀ ਦੇ ਬਰਖਲਾਫ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਬਰਖਲਾਫ ਬੋਲਿਆ ਜਾਵੇ।
ਉਹਨਾਂ ਦੇ ਕਦਮਾਂ ਤੇ ਚੱਲਣਾ। ਸੋ ਦੋਸਤੋ, ਇਹ ਸੀ ਅ, ਗੁਰਮੇਜ ਸਿੰਘ ਸਹੋਤਾ ਤੇ ਤੁਸੀਂ ਅ, ਇਸ ਵੀਡੀਓ ਨੂੰ ਫੋਲੋ ਕਰਨਾ ਹੈ, ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਓਨਾ ਚਿਰ ਮੈਨੂੰ ਤੇ ਗੁਰਮੇਜ ਸਹੋਤਾ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।